ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਸਤਿਗੁਰਾਂ ਦੀ ਪਾਵਨ ਬਾਣੀ ਦੇ ਅੰਦਰ ਇਹ ਬਚਨ ਜਦੋਂ ਵੀ ਕੋਈ ਪੁਰਬ ਆਉਂਦਾ ਹੈ, ਜਦੋਂ ਅਸੀਂ ਗੁਰਤਾ ਗੱਦੀ ਦੀ ਗੱਲ ਕਰਨੇ ਆ, ਜੋਤੀ ਜੋਤ ਸਮਾਉਣ ਦੀ ਗੱਲ ਕਰਨੇ ਆ, ਤੇ ਗੱਲ ਹਮੇਸ਼ਾ ਚੇਤੇ ਰੱਖਣ ਵਾਲੀ ਹੈ ਕਿ ਸਤਿਗੁਰੂ ਪਾਤਸ਼ਾਹ ਜੀ ਨੇ ਬਾਣੀ ਦੇ ਅੰਦਰ ਇਹ ਬਚਨ ਆਖੇ ਨੇ। ਭੱਟ ਜੀ ਕਹਿੰਦੇ ਨੇ, ਜੋਤ ਓਹਾ ਜੁਗਤ ਸਾਏ, ਸ਼ਹਿ ਕਾਇਆ ਫੇਰ ਪਲਟੀਏ। ਜੋਤ ਓਹਾ, ਓਹਾ ਦਾ ਮਤਲਬ ਹੈ ਉਹੀ, ਉਹੀ ਕਿਹੜੀ ਜੋ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਤੋਂ ਆਰੰਭ ਹੋਈ ਹੈ, ਉਹ ਜੋਤ ਹੈ ਜੁਗਤ ਸਾਏ। ਤੇ ਸਤਿਗੁਰ ਕਹਿੰਦੇ ਨੇ ਜੁਗਤੀ ਵੀ ਉਹੀ ਹੈ। ਤੇ ਨਾਲ ਬਚਨ ਕਿਹਾ ਪਾਤਸ਼ਾਹ ਕਹਿੰਦੇ ਨੇ, ਸ਼ਹਿ ਕਾਇਆ ਫੇਰ ਪਲਟੀਐ, ਸਿਰਫ ਕਾਇਆ ਪਲਟੀ ਹੈ। ਗੁਰੂ ਤੇਗ ਬਹਾਦਰ ਪਾਤ ਗੁਰੂ ਹਰ ਰਾਏ ਪਾਤਸ਼ਾਹ ਜੀ ਦੀ ਕਾਇਆ ਇਕੱਤੀ ਸਾਲ ਦੀ ਉਮਰ ਹੈ ਧੰਨ ਗੁਰੂ ਹਰ ਰਾਏ ਪਾਤਸ਼ਾਹ ਜੀ ਦੀ ਅੱਜ ਦੇ ਦਿਨ ਜਦੋਂ ਸਤਿਗੁਰ ਜੋਤੀ ਜੋਤ ਸਮਾਏ ਨੇ। ਤੇ ਧਿਆਨ ਦੇਣਾ, ਉਹ ਜਿਹੜੀ ਇਕੱਤੀ ਸਾਲ ਦੀ ਕਾਇਆ ਹੈ, ਉਹ ਇਕੱਤੀ ਸਾਲ ਦੀ ਕਾਇਆ ਹੁਣ ਪੰਜ ਸਾਲ ਤੇ ਦੋ ਮਹੀਨੇ ਦੇ ਅੰਦਰ ਬਦਲ ਗਈ। ਸ਼ਹਿ ਕਾਇਆ ਫੇਰ ਪਲਟੀ ਹੈ, ਕਿਉਂਕਿ ਜਦੋਂ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਜੀ ਗੁਰਤਾ ਗੱਦੀ ਤੇ ਬੈਠੇ ਨੇ, ਉਸ ਵੇਲੇ ਸਤਿਗੁਰਾਂ ਦੀ ਆਰਬਲਾ ਪੰਜ ਸਾਲ ਤੇ ਤਕਰੀਬਨ ਦੋ ਕੁ ਮਹੀਨੇ ਦੀ ਹੈ। ਹੁਣ ਸਤਿਗੁਰ ਕਹਿੰਦੇ ਨੇ ਜੋਤ ਉਹੀ ਹੈ। ਵੇਖੋ, ਬਾਣੀ ਦੇ ਅੰਦਰ ਬਹੁਤ ਥਾਵਾਂ ਤੇ ਸਤਿਗੁਰ ਨੇ ਇਸ ਗੱਲ ਦਾ ਜ਼ਿਕਰ ਕੀਤਾ ਹੈ, ਜਿੱਥੇ ਮੇਰੇ ਦਾਤਾ ਜੀ ਨੇ ਗੱਲਾਂ ਸਾਨੂੰ ਸਮਝਾਈਆਂ। ਔਰ ਦੇਖੋ, ਇਸ ਗੱਲ ਦੀ ਗਵਾਹੀ ਸਿਰਫ ਬਾਣੀ ਨਹੀਂ ਨਹੀਂ ਜਦੋਂ ਅਸੀਂ ਸਤਿਗੁਰੂ ਪਾਤਸ਼ਾਹ ਜੀ ਦੇ ਉਸ ਪਿਆਰੇ ਸਿੱਖ ਦੀ ਗੱਲ ਕਰਨੇ ਆ ਜਿਨ੍ਹਾਂ ਨੇ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਚਰਨਾਂ ਦੇ ਅੰਦਰ ਖੁਸ਼ੀਆਂ ਮਾਣੀਆਂ, ਧੰਨ ਧੰਨ ਭਾਈ ਨੰਦ ਲਾਲ ਜੀ। ਜਦੋਂ ਅਸੀਂ ਉਹਨਾਂ ਦੇ ਬਚਨ ਪੜ੍ਹਦੇ ਹਾਂ, ਉਹ ਵੀ ਕਹਿੰਦੇ ਨੇ, ਹਮੂ ਨਾਨਕ ਅਸਤ, ਹਮੂ ਅੰਗਦ ਅਸਤ, ਹਮੂ ਅਮਰਦਾਸ ਅਫਜ਼ਲੋ ਅਮਜ਼ਦ ਅਸਤ, ਹਮੂ ਰਾਮਦਾਸੋ, ਹਮੂ ਅਰਜਨ ਗੁਰੂ। ਸਾਹਿਬ ਪਾਤਸ਼ਾਹ ਜੀ ਦੇ ਇਸ ਬਿਰਤਾਂਤ ਨੂੰ, ਇਸ ਸੋਚ ਨੂੰ ਜੋ ਗੁਰਬਾਣੀ ਦੇ ਅੰਦਰ ਸਤਿਗੁਰ ਨੇ ਗਵਾਹੀ ਦਿੱਤੀ ਹੈ, ਉਹਨੂੰ ਭਾਈ ਨੰਦ ਲਾਲ ਜੀ ਵੀ ਆਪਣੀ ਰਸਨਾ ਤੋਂ ਬਖਸ਼ਿਸ਼ ਕਰਕੇ ਸਮਝਾਉਂਦੇ ਨੇ। ਇਹਦਾ ਮਤਲਬ ਹੈ ਕਿ ਕਿਤੇ ਨਾ ਕਿਤੇ ਸੰਸਾਰ ਦੇ ਅੰਦਰ ਲੋਕਾਂ ਦੇ ਮਨ ਵਿੱਚ ਕੋਈ ਨਾ ਕੋਈ ਵਖਰੇਵੇਂ ਜ਼ਰੂਰ ਹੋਣਗੇ। ਖਾਸ ਕਰਕੇ ਜਦੋਂ ਆਪਾਂ ਧੰਨ ਗੁਰੂ ਹਰਰਾਏ ਪਾਤਸ਼ਾਹ ਜੀ ਦੀ ਗੱਲ ਕਰਨੇ ਆ ਤੇ ਗੁਰੂ ਹਰਰਾਏ ਪਾਤਸ਼ਾਹ ਜੀ ਤੋਂ ਬਾਅਦ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦਾ ਗੁਰਤਾ ਗੱਦੀ ਤੇ ਬੈਠਣਾ ਹੁੰਦਾ ਹੈ, ਤੇ ਧਿਆਨ ਦੇਣਾ ਉਦੋਂ ਤੇ ਬੜੇ ਲੋਕਾਂ ਨੇ ਇਸ ਗੱਲ ਕਰਕੇ ਆਪਣੀ ਸੁਰਤ ਦੀ, ਆਪਣੇ ਅੰਦਰ ਦੀ ਸੋਚ ਤੇ ਵਿਚਾਰ ਕਰਕੇ ਬੜੇ ਲੋਕਾਂ ਨੇ ਭਰਮ ਆਪਣੇ ਜੀਵਨ ਵਿੱਚ ਬਣਾਏ, ਬੜੇ ਲੋਕਾਂ ਨੇ। ਕਿਉਂ? ਕਾਰਨ ਸੀ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਜੀ ਦੀ ਉਮਰ। ਲੋਕਾਂ ਦਾ ਇਹ ਕਹਿਣਾ ਕਿ ਪੰਜ ਸਾਲ ਤੇ ਦੋ ਮਹੀਨੇ ਦੇ ਅੰਦਰ ਵੀ ਕੋਈ ਗੁਰੂ ਬਣ ਸਕਦਾ ਹੈ, ਇਸ ਉਮਰ ਦੇ ਅੰਦਰ ਵੀ ਕੋਈ ਕਿਸੇ ਪੰਥ ਦੀ ਅਗਵਾਈ ਕਰ ਸਕਦਾ ਹੈ, ਇਸ ਉਮਰ ਦੇ ਅੰਦਰ ਵੀ ਕੋਈ ਸਿੱਖਾਂ ਦੀ ਅਗਵਾਈ ਕਰ ਸਕਦਾ ਹੈ। ਬੜੇ ਲੋਕਾਂ ਨੇ ਭਰਮ ਤੇ ਭੁਲੇਖਿਆਂ ਦੇ ਕਾਰਨ ਧੰਨ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਜੀ ਦੇ ਗੁਰਤਾ ਗੱਦੀ ਤੇ ਬੈਠਣ ਤੋਂ ਬਾਅਦ ਸ਼ੱਕ ਕੀਤਾ ਤੇ ਮੇਰੇ ਸਤਿਗੁਰਾਂ ਨੇ ਕਿਰਪਾ ਕਰਕੇ ਉਸ ਸ਼ੱਕ ਨੂੰ ਦੂਰ ਵੀ ਕੀਤਾ। ਪੰਡਤ ਲਾਲ ਚੰਦ ਦੀ ਗੱਲ ਅਕਸਰ ਆਪਾਂ ਕਰਨੇ ਆ, ਪੰਜੋਖੜਾ ਸਾਹਿਬ ਜੀ ਦੀ ਧਰਤੀ ਤੇ ਸਤਿਗੁਰਾਂ ਦੇ ਕਿੰਨੇ ਹੀ ਐਸੇ ਐਸੇ ਹੋਰ ਬਿਰਤਾਂਤ ਨੇ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਜੀਵਨ ਵਿੱਚ, ਜਿਨ੍ਹਾਂ ਕਰਕੇ ਗੱਲ ਸਪਸ਼ਟ ਹੁੰਦੀ ਹੈ ਵੀ ਨਹੀਂ, ਗੱਲ ਸਰੀਰ ਦੀ ਨਹੀਂ ਹੈ, ਉਮਰ ਦੀ ਨਹੀਂ ਹੈ। ਇੱਥੇ ਮੇਰੇ ਸਤਿਗੁਰ ਪਾਤਸ਼ਾਹ ਜੀ ਨੇ ਆਪਣੀ ਜੋਤ ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਅੰਦਰ ਟਿਕਾਈ ਹੈ ਤੇ ਉਹ ਜੋਤ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਤੋਂ ਆਰੰਭ ਹੋਈ ਹੈ, ਜਿਹਨੂੰ ਮੇਰੇ ਸਤਿਗੁਰ ਜੀ ਆਪ ਬਾਣੀ ਵਿੱਚ ਕਹਿੰਦੇ ਨੇ, ਜੋਤ ਓਹਾ ਜੁਗਤ ਸਾਏ ਸਹਿ ਕਾਇਆ ਫੇਰ ਪਲਟੀਐ। ਹੁਣ ਧਿਆਨ ਦੇਣਾ, ਸੋਲਾਂ ਸੌ ਤੀਹ ਈਸਵੀ ਦੇ ਅੰਦਰ ਧੰਨ ਗੁਰੂ ਹਰਰਾਏ ਪਾਤਸ਼ਾਹ ਜੀ ਦਾ ਆਗਮਨ ਹੁੰਦਾ ਹੈ। ਸੋਲਾਂ ਸੌ ਤੀਹ ਈਸਵੀ ਦੇ ਅੰਦਰ ਗੁਰੂ ਹਰਰਾਏ ਪਾਤਸ਼ਾਹ ਜੀ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਸਭ ਤੋਂ ਵੱਡੇ ਸੁਪੁੱਤਰ ਸਨ ਬਾਬਾ ਗੁਰਦਿੱਤਾ ਜੀ। ਚੇਤੇ ਰੱਖੋ ਸਾਧ ਸੰਗਤ, ਆਪ ਜਿੰਨੇ ਧੰਨ ਗੁਰੂ ਚਰਨਾਂ ਵਿੱਚ ਜੁੜ ਬੈਠੇ ਹੋ ਨਾ, ਸਾਡੀ ਕੌਮ ਦੀ ਇਹ ਬੜੀ ਵੱਡੀ ਵਿਡੰਬਣਾ ਹੈ, ਦੁਖਾਂਤ ਹੈ ਕਿ ਸਾਨੂੰ ਕੋਈ ਪੁੱਛ ਲੈਣਾ ਵੀ ਤੁਸੀਂ ਗੁਰੂ ਨਾਨਕ ਸਾਹਿਬ ਜੀ ਦੇ ਬਾਰੇ ਕੁਝ ਦੱਸ ਦਿਓ, ਗੁਰੂ ਅੰਗਦ ਦੇਵ ਪਾਤਸ਼ਾਹ ਜੀ ਦੇ ਬਾਰੇ ਕੁਝ ਦੱਸ ਦਿਓ। ਸਾਨੂੰ ਤੇ ਜਨਮ ਤਿਥੀਆਂ ਯਾਦ ਨਹੀਂ, ਸਾਨੂੰ ਇਹ ਵੀ ਚੇਤਾ ਨਹੀਂ ਵੀ ਕਿਹੜੇ ਗੁਰੂ ਦੇ ਪਿਤਾ ਦਾ ਨਾਮ ਕੀ ਹੈ, ਮਾਤਾ ਦਾ ਨਾਮ ਕੀ ਹੈ। ਹਕੀਕਤ ਹੈ, ਲੱਖਾਂ ਦੇ ਇਕੱਠ ਵਿੱਚ ਕੋਈ ਮਾਈਕ ਲੈ ਕੇ ਤੁਰ ਪਏ ਨਾ ਤੇ ਮੇਰੇ ਖਿਆਲ ਵਿੱਚੋਂ ਕੋਈ ਵਿਰਲਾ ਹੋਏਗਾ ਜਿਹੜਾ ਇਹਨਾਂ ਗੱਲਾਂ ਦਾ ਜਵਾਬ ਦੇਵੇ। ਉਹਦਾ ਕਾਰਨ ਕੀ ਹੈ? ਅਸੀਂ ਅਚੇਤ ਹਾਂ, ਅਸੀਂ ਸਤਿਗੁਰ ਦੀ ਬਾਣੀ ਦੇ ਪ੍ਰਤੀ, ਜੀਵਨ ਦੇ ਪ੍ਰਤੀ ਸੁਹਿਰਦ ਨਹੀਂ। ਮੈਂ ਤਾਂ ਬੇਨਤੀ ਕਰ ਰਿਹਾ, ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਪੰਜ ਪੁੱਤਰ ਸਨ।
ਪੰਜਾਂ ਦੇ ਵਿੱਚੋਂ ਸਭ ਤੋਂ ਵੱਡੇ ਸਨ ਬਾਬਾ ਗੁਰਦਿੱਤਾ ਜੀ। ਬਾਬਾ ਗੁਰਦਿੱਤਾ ਜੀ ਦੇ ਦੋ ਸੁਪੁੱਤਰ ਸਨ, ਵੱਡੇ ਸਨ ਧੀਰਮਲ ਤੇ ਛੋਟੇ ਸਨ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਰਾਏ ਪਾਤਸ਼ਾਹ ਜੀ, ਜਿਨ੍ਹਾਂ ਦਾ ਤੁਸੀਂ ਜੋਤੀ ਜੋਤ ਸਮਾਉਣ ਦਿਨ ਗੁਰੂ ਦੀ ਗੋਦ ਵਿੱਚ ਬੈਠ ਕੇ ਮਨਾ ਰਹੇ ਹੋ। ਜਿੱਦਣ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਇਸ ਫਾਨੀ ਸੰਸਾਰ ਤੋਂ ਜਾਂਦੇ ਨੇ ਤੇ ਮੇਰੇ ਦਾਤਾ ਜੀ ਗੁਰਤਾ ਗੱਦੀ ਦੀ ਜ਼ਿੰਮੇਵਾਰੀ ਆਪਣੇ ਪੋਤਰੇ, ਧਿਆਨ ਦੇਣਾ, ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪੁੱਤਰ ਨੇ ਬਾਬਾ ਗੁਰਦਿੱਤਾ ਜੀ, ਬਾਬਾ ਗੁਰਦਿੱਤਾ ਜੀ ਦੇ ਪੁੱਤਰ ਨੇ ਧੰਨ ਗੁਰੂ ਹਰਰਾਏ ਪਾਤਸ਼ਾਹ ਜੀ, ਤੇ ਗੁਰੂ ਹਰਰਾਏ ਪਾਤਸ਼ਾਹ ਜੀ ਰਿਸ਼ਤੇ ਦੇ ਅੰਦਰ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਪੋਤਰੇ ਨੇ। ਤੇ ਸਤਿਗੁਰ ਪਾਤਸ਼ਾਹ ਜੀ ਨੇ ਗੁਰਤਾ ਗੱਦੀ ਦੀ ਜ਼ਿੰਮੇਵਾਰੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਰਾਏ ਪਾਤਸ਼ਾਹ ਜੀ ਨੂੰ ਦਿੱਤੀ। ਸੋਲਾਂ ਸੌ ਤੀਹ ਵਿੱਚ ਸਤਿਗੁਰਾਂ ਦਾ ਆਗਮਨ ਹੁੰਦਾ ਹੈ ਗੁਰੂ ਹਰਰਾਏ ਪਾਤਸ਼ਾਹ ਜੀ ਦਾ, ਤੇ ਸੋਲਾਂ ਸੌ ਚੁਤਾਲੀ ਈਸਵੀ ਦੇ ਅੰਦਰ ਸਤਿਗੁਰਾਂ ਨੂੰ ਗੁਰਤਾ ਗੱਦੀ ਮਿਲਦੀ ਹੈ। ਚੌਦਾਂ ਸਾਲ ਦੀ ਉਮਰ ਸੀ ਧੰਨ ਗੁਰੂ ਹਰਰਾਏ ਪਾਤਸ਼ਾਹ ਜੀ ਦੀ। ਪਰ ਧਿਆਨ ਦਿਓ, ਉਸ ਸਮੇਂ ਦੇ ਅੰਦਰ ਜਦੋਂ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਆਪਣੇ ਪੋਤਰੇ ਨੂੰ ਗੁਰਤਾ ਗੱਦੀ ਦਿੱਤੀ ਹੈ, ਉਸ ਵੇਲੇ ਧੰਨ ਗੁਰੂ ਗੋਬਿੰਦ ਹਰਗੋਬਿੰਦ ਪਾਤਸ਼ਾਹ ਜੀ ਦੇ ਸਭ ਤੋਂ ਛੋਟੇ ਪੁੱਤਰ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਵੀ ਨੇ। ਪਰ ਸਤਿਗੁਰਾਂ ਨੇ ਗੁਰਤਾ ਗੱਦੀ ਆਪਣੇ ਪੁੱਤਰ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਨਹੀਂ ਦਿੱਤੀ, ਪੋਤਰੇ ਨੂੰ ਦਿੱਤੀ ਹੈ। ਤੇ ਇਤਿਹਾਸ ਲਿਖਦਾ ਹੈ ਕਿ ਧੰਨ ਗੁਰੂ ਹਰਰਾਏ ਪਾਤਸ਼ਾਹ ਜੀ ਨੂੰ ਜਦੋਂ ਗੁਰਤਾ ਗੱਦੀ ਦੇਣ ਲੱਗੇ ਨਾ ਗੁਰੂ ਹਰਗੋਬਿੰਦ ਸਾਹਿਬ ਜੀ, ਉਸ ਵੇਲੇ ਮਾਤਾ ਜੀ ਨੇ ਸਵਾਲ ਕੀਤਾ ਸੀ, ਕੀ ਕਾਰਨ ਹੈ ਕਿ ਤੁਸੀਂ ਆਪਣੇ ਪੁੱਤਰ ਨੂੰ ਗੁਰਤਾ ਗੱਦੀ, ਕਿਉਂਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸੁਭਾਅ ਜਿਹੜਾ ਹੈ ਨਾ, ਬਚਪਨ ਤੋਂ ਲੈ ਕੇ ਸਤਿਗੁਰੂ ਜੀ ਦੇ ਜੀਵਨ ਵਿੱਚ ਬਿਲਕੁਲ ਵੀ ਚੰਚਲਤਾ ਨਹੀਂ ਸੀ, ਬੜਾ ਗੰਭੀਰ ਸੁਭਾਅ ਸੀ ਧੰਨ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਦਾ। ਜਿਵੇਂ ਆਮ ਬੱਚਿਆਂ ਦੇ ਅੰਦਰ ਚੰਚਲਤਾ ਹੁੰਦੀ ਹੈ, ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਜੀਵਨ ਵਿੱਚ ਬਿਲਕੁਲ ਵੀ ਐਸੀ ਚੰਚਲਤਾ ਨਹੀਂ। ਬਾਣੀ ਨਾਲ ਬੜਾ ਪ੍ਰੇਮ ਔਰ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਜੀਵਨ ਤੋਂ ਬੜੀ ਡੂੰਘੀ ਪ੍ਰੇਰਨਾ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਲੈਂਦੇ ਨੇ। ਛੋਟੀ ਜਿਹੀ ਉਮਰ ਸਤਿਗੁਰਾਂ ਦੀ, ਕਿਉਂਕਿ ਅੱਜ ਜਿਹੜਾ ਦਿਨ ਹੈ ਆਪਾਂ ਉਸ ਦਿਨ ਵੱਲ ਆਉਣਾ ਹੈ। ਅੱਗੇ ਆਉਣ ਵਾਲੇ ਸਮੇਂ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸਾਢੇ ਤਿੰਨ ਸੌ ਸਾਲਾ ਸ਼ਹਾਦਤ ਦਾ ਦਿਨ ਸਮਾਂ ਬਣਿਆ ਤੇ ਜ਼ਰੂਰ ਸਾਰੇ ਜੀਵਨ ਨੂੰ ਸਮਝਣ ਦਾ ਯਤਨ ਕਰਾਂਗੇ ਆਪਾਂ। ਪਰ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੂੰ ਗੁਰਤਾ ਗੱਦੀ ਦੀ ਜ਼ਿੰਮੇਵਾਰੀ ਨਹੀਂ ਦਿੱਤੀ ਸਤਿਗੁਰਾਂ ਨੇ। ਮਾਤਾ ਜੀ ਨੇ ਪੁੱਛਿਆ ਵੀ ਕੀ ਕਾਰਨ ਹੈ, ਤੁਸੀਂ ਆਪਣੇ ਪੁੱਤਰ ਨੂੰ ਕਿਉਂ ਨਹੀਂ ਇਹ ਜ਼ਿੰਮੇਵਾਰੀ ਦੇ ਰਹੇ, ਜਦ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਗੁਰਤਾ ਗੱਦੀ ਦੇ ਕਾਬਲ ਨੇ।
ਇੱਕ ਹੁੰਦਾ ਨਾ ਵੀ ਜਿਵੇਂ ਪਹਿਲਾਂ ਗੁਰੂ ਘਰ ਦੇ ਅੰਦਰ ਗੁਰੂ ਸੁਪੁੱਤਰ ਗੁਰੂ ਦੇ ਹੁਕਮ ਤੋਂ ਆਕੀ ਰਹੇ, ਬਾਬਾ ਸ਼੍ਰੀ ਚੰਦ, ਬਾਬਾ ਲਖਮੀ ਦਾਸ, ਬਾਬਾ ਦਾਤੂ ਜੀ, ਬਾਬਾ ਦਾਸੂ ਜੀ, ਬਾਬਾ ਮੋਹਨ ਜੀ, ਬਾਬਾ ਮੋਹਰੀ ਜੀ, ਫਿਰ ਬਾਬਾ ਪ੍ਰਿਥੀ ਚੰਦ, ਬਾਬਾ ਮਹਾਦੇਵ, ਪਰ ਗੁਰੂ ਅਰਜਨ ਸਾਹਿਬ ਜੀ ਹੁਕਮ ਵਿੱਚ ਰਹੇ। ਹੁਣ ਇੱਥੇ ਵੀ ਸਵਾਲ ਇਹੀ ਸੀ ਵੀ ਗੁਰੂ ਤੇਗ ਬਹਾਦਰ ਸਾਹਿਬ ਗੁਰੂ ਹੁਕਮ ਵਿੱਚ ਰਹਿਣ ਵਾਲੇ ਨੇ, ਤੇ ਕੀ ਕਾਰਨ ਹੈ? ਕਿਉਂਕਿ ਉਸ ਵੇਲੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਉਮਰ ਤੇਈ ਸਾਲ ਦੀ ਹੈ। ਸੋਲਾਂ ਸੌ ਇੱਕੀ ਦਾ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਪ੍ਰਕਾਸ਼ ਹੈ। ਸੋਲਾਂ ਸੌ ਚੁਤਾਲੀ ਨੂੰ ਗੁਰਤਾ ਗੱਦੀ ਮਿਲਦੀ ਹੈ ਗੁਰੂ ਹਰਰਾਏ ਪਾਤਸ਼ਾਹ ਜੀ ਨੂੰ। ਤੇਈ ਸਾਲ ਦੀ ਉਮਰ ਹੈ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ, ਤੇ ਗੁਰੂ ਹਰਰਾਏ ਪਾਤਸ਼ਾਹ ਜੀ ਦੀ ਉਮਰ ਚੌਦਾਂ ਸਾਲ ਹੈ, ਉਮਰ ਵਿੱਚ ਵੀ ਵੱਡੇ ਨੇ। ਤੇ ਸਤਿਗੁਰ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਰਹਿ ਕੇ ਹੁਕਮ ਮੰਨਣ ਵਿੱਚ ਵੀ ਅੱਗੇ ਨੇ। ਪਰ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਇੱਕ ਗੱਲ ਆਖੀ, ਪਾਤਸ਼ਾਹ ਕਹਿਣ ਲੱਗੇ, ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਆਪਣੇ ਮਹਿਲ ਨੂੰ, ਮਾਤਾ ਨਾਨਕੀ ਨੂੰ ਕਹਿਣ ਲੱਗੇ, ਤੁਸੀਂ ਧਿਆਨ ਰੱਖੋ, ਇਹਨਾਂ ਨੇ ਆਉਣ ਵਾਲੇ ਸਮੇਂ ਦੇ ਅੰਦਰ ਜਿਹੜੇ ਕਾਰਜ ਕਰਨੇ ਨੇ ਨਾ, ਉਹਨਾਂ ਲਈ ਅਜੇ ਇਹਨਾਂ ਨੂੰ ਹੋਰ ਤਿਆਰੀ ਦੀ ਜ਼ਰੂਰਤ ਹੈ। ਤੇ ਪੁੱਛਿਆ ਵੀ ਉਹ ਕਿਹੜੇ ਕਾਰਜ? ਤੇ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਨੇ ਆਖਿਆ, ਜਿਹੜਾ ਕਾਰਜ ਇਹਨਾਂ ਨੇ ਕਰਨਾ ਹੈ ਨਾ, ਉਹ ਕਾਰਜ ਦੁਨੀਆ ਤੇ ਕਿਸੇ ਹੋਰ ਨੇ ਨਹੀਂ ਕਰਨਾ। ਉਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਬਚਨ ਆਖੇ, ਤੇਗ ਬਹਾਦਰ ਸੀ ਕਿਰਿਆ ਕਰੀ ਨਾ ਕਿਨਹੂ ਆਨ। ਕਿਸੇ ਹੋਰ ਨੇ ਨਹੀਂ ਕੀਤਾ ਜੋ ਗੁਰੂ ਤੇਗ ਬਹਾਦਰ ਸਾਹਿਬ ਜੀ ਕਰ ਗਏ। ਹਕੀਕਤ ਵਿੱਚ ਇਹ ਹਿੰਦੁਸਤਾਨ ਦਾ ਜੋ ਅੱਜ ਨਕਸ਼ਾ ਹੈ ਇੰਡੀਆ ਦਾ, ਇਹ ਇਹ ਸਭ ਕੁਝ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਦੇਣ ਹੈ। ਨਹੀਂ ਤੇ ਇੱਥੇ ਕੀ ਹੋਣਾ ਸੀ ਆਪਾਂ ਸਭ ਜਾਣਦੇ ਹਾਂ। ਮੇਰੇ ਸਤਿਗੁਰੂ ਗੁਰੂ ਪਾਤਸ਼ਾਹ ਗੁਰੂ ਹਰਰਾਏ ਸਾਹਿਬ ਜੀ ਗੁਰਤਾ ਗੱਦੀ ਤੇ ਆਸੀਨ ਹੁੰਦੇ ਨੇ। ਗੁਰੂ ਹਰਰਾਏ ਪਾਤਸ਼ਾਹ ਜੀ ਦਾ ਨਾ ਕੁਦਰਤ ਨਾਲ, ਨੇਚਰ ਨਾਲ ਬੜਾ ਪਿਆਰ ਸੀ। ਇਸੇ ਕਰਕੇ ਗੁਰੂ ਹਰਰਾਏ ਪਾਤਸ਼ਾਹ ਜੀ ਦਾ ਜਿਹੜਾ ਪ੍ਰਕਾਸ਼ ਪੁਰਬ ਦਿਹਾੜਾ ਹੁੰਦਾ ਨਾ, ਉਹ ਕੁਦਰਤੀ ਵਾਤਾਵਰਨ ਦੇ ਸੰਬੰਧ ਵਿੱਚ ਉਸ ਨੂੰ ਪ੍ਰਣਾ ਕੇ ਮਨਾਇਆ ਜਾਂਦਾ ਹੈ। ਇਹਦਾ ਇੱਕ ਕਾਰਨ ਹੈ, ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਨਾਲ ਛੋਟੀ ਜਿਹੀ ਉਮਰ ਦੇ ਅੰਦਰ ਗੁਰੂ ਹਰਰਾਏ ਸਾਹਿਬ ਪਾਤਸ਼ਾਹ ਜੀ ਤੁਰੇ ਜਾ ਰਹੇ ਨੇ। ਕੀਰਤਪੁਰ ਸਾਹਿਬ ਜੀ ਦੀ ਧਰਤੀ ਹੈ, ਇੱਥੇ ਦਾਤਾ ਜੀ ਦੇ ਨਾਲ ਤੁਰੇ ਜਾ ਰਹੇ ਨੇ ਧੰਨ ਗੁਰੂ ਹਰਰਾਏ ਪਾਤਸ਼ਾਹ ਜੀ। ਤੇ ਸਤਿਗੁਰਾਂ ਨੇ ਜਿਹੜਾ ਚੋਲਾ ਪਾਇਆ ਹੋਇਆ ਸੀ ਨਾ, ਬੜਾ ਖੁੱਲਾ ਸੀ। ਬਗੀਚੇ ਵਿੱਚੋਂ ਲੰਘਦਿਆਂ ਸਤਿਗੁਰ ਗੁਰੂ ਹਰਰਾਏ ਪਾਤਸ਼ਾਹ ਜੀ ਦੇ ਚੋਲੇ ਦੇ ਨਾਲ ਇੱਕ ਫੁੱਲ ਅੜਦਾ ਹੈ ਤੇ ਉਹ ਫੁੱਲ ਟੁੱਟ ਜਾਂਦਾ ਹੈ। ਸਤਿਗੁਰ ਪਾਤਸ਼ਾਹ ਜੀ, ਬੜੀ ਛੋਟੀ ਉਮਰ ਹੈ ਗੁਰੂ ਹਰਰਾਏ ਸਾਹਿਬ ਜੀ ਦੀ, ਦਾਦਾ ਜੀ ਦੇ ਨਾਲ ਨੇ, ਪਿਆਰ ਬੜਾ ਸੀ ਦਾਦਾ ਜੀ ਦੇ ਨਾਲ। ਜਦੋਂ ਫੁੱਲ ਟੁੱਟਦਾ ਹੈ ਤੇ ਗੁਰੂ ਹਰਰਾਏ ਪਾਤਸ਼ਾਹ ਜੀ ਉਸ ਫੁੱਲ ਨੂੰ ਫੜ ਕੇ ਨਾ, ਜਿੱਥੇ ਫੁੱਲ ਦਾ ਬੂਟਾ ਸੀ ਉਸ ਬੂਟੇ ਦੇ ਕੋਲੋਂ ਬਹਿ ਜਾਂਦੇ ਨੇ। ਗੁਰੂ ਹਰਗੋਬਿੰਦ ਸਾਹਿਬ ਜੀ ਅੱਗੇ ਨਿਕਲ ਜਾਂਦੇ ਨੇ, ਪਿੱਛੇ ਵੇਖਦੇ ਨੇ ਵੀ ਪੁੱਤਰ ਨਹੀਂ ਆਇਆ, ਪੋਤਰਾ ਨਹੀਂ ਆਇਆ, ਬੱਚਾ ਨਹੀਂ ਆਇਆ। ਪਿੱਛੇ ਮੁੜਦੇ ਨੇ, ਕੀ ਵੇਖਦੇ ਨੇ? ਧੰਨ ਗੁਰੂ ਹਰਰਾਏ ਪਾਤਸ਼ਾਹ ਜੀ ਉਸ ਟੁੱਟੇ ਹੋਏ ਫੁੱਲ ਨੂੰ ਆਪਣੇ ਹੱਥ ਵਿੱਚ ਲੈ ਕੇ ਬੜੇ ਮਾਯੂਸ ਹੋ ਕੇ ਬੈਠੇ ਨੇ। ਤੇ ਜਦੋਂ ਗੁਰੂ ਪਿਤਾ ਨੇ ਪੁੱਛਿਆ, ਦਾਦਾ ਨੇ ਪੁੱਛਿਆ ਗੁਰੂ ਹਰਗੋਬਿੰਦ ਸਾਹਿਬ ਜੀ ਨੇ, ਕੀ ਕਾਰਨ? ਤੇ ਅੱਗੋਂ ਗੁਰੂ ਹਰਰਾਏ ਪਾਤਸ਼ਾਹ ਜੀ ਕਹਿੰਦੇ ਨੇ, ਦਾਦਾ ਜੀ, ਗੁਰੂ ਪਿਤਾ ਜੀ, ਇਹ ਫੁੱਲ ਮੇਰੇ ਚੋਲੇ ਦੇ ਨਾਲ ਅੜ ਕੇ ਟੁੱਟ ਗਿਆ। ਤੇ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਇੱਕ ਬਚਨ ਆਖਿਆ ਸੀ, ਬੇਟਾ ਜੀ, ਅਗਰ ਚੋਲਾ ਵੱਡਾ ਹੋਵੇ ਤੇ ਦਾਮਨ ਸੰਭਾਲ ਕੇ ਚੱਲਣਾ ਚਾਹੀਦਾ ਹੈ। ਧਿਆਨ ਦੇਣਾ, ਅਗਰ ਚੋਲਾ ਵੱਡਾ ਹੋਵੇ, ਇਹਦਾ ਮਤਲਬ ਸੀ ਅਗਰ ਦੁਨੀਆ ਦੇ ਅੰਦਰ ਰੱਬ ਨੇ ਵਡਿਆਈਆਂ ਬਹੁਤ ਦਿੱਤੀਆਂ ਨੇ ਤੇ ਉਹਨਾਂ ਵਡਿਆਈਆਂ ਦੇ ਨਸ਼ੇ ਵਿੱਚ ਨਹੀਂ ਚੱਲਣਾ, ਦਾਮਨ ਸੰਕੋਚ ਕੇ ਚੱਲਣਾ ਹੁੰਦਾ ਹੈ, ਰੱਬ ਦੇ ਭਾਣੇ ਵਿੱਚ, ਹੁਕਮ ਦੇ ਵਿੱਚ ਰਹਿ ਕੇ ਜੀਵਨ ਬਤੀਤ ਕਰਨਾ ਹੁੰਦਾ ਹੈ। ਇੰਨੀ ਗੱਲ ਧੰਨ ਗੁਰੂ ਹਰਰਾਏ ਸਾਹਿਬ ਜੀ ਨੇ ਆਪਣੇ ਪੱਲੇ ਬੰਨ੍ਹ ਲਈ। ਜਿੱਦਣ ਧੰਨ ਗੁਰੂ ਹਰਰਾਏ ਪਾਤਸ਼ਾਹ ਜੀ ਗੁਰਤਾ ਗੱਦੀ ਤੇ ਬੈਠੇ ਨਾ, ਮੇਰੇ ਸਤਿਗੁਰਾਂ ਨੇ ਬਵੰਜਾ ਬਾਗ, ਧਿਆਨ ਦੇਣਾ, ਬਵੰਜਾ ਬਾਗ ਕੀਰਤਪੁਰ ਸਾਹਿਬ ਜੀ ਦੀ ਧਰਤੀ ਤੇ ਲਾਏ। ਗੁਰੂ ਹਰਗੋਬਿੰਦ ਗੁਰੂ ਹਰਰਾਏ ਸਾਹਿਬ ਜੀ ਨੇ ਬਵੰਜਾ ਤਰ੍ਹਾਂ ਦੇ ਬਾਗ ਸਤਿਗੁਰਾਂ ਨੇ ਲਵਾਏ। ਤੇ ਜਦੋਂ ਕਿਤੇ ਇਤਿਹਾਸ ਲਿਖਦਾ ਹੈ, ਕਵੀ ਸੰਤੋਖ ਸਿੰਘ ਚੂੜਾਮਣੀ ਜੀ ਲਿਖਦੇ ਨੇ, ਜਦੋਂ ਕਿਤੇ ਹਵਾ ਰੁਮਕਦੀ ਸੀ ਨਾ ਕੀਰਤਪੁਰ ਦੀ ਧਰਤੀ ਤੇ, ਸਾਰਾ ਸ਼ਹਿਰ ਜਿਹੜਾ ਉਹ ਮਹਿਕਾਂ ਦੇ ਨਾਲ ਭਰ ਜਾਂਦਾ ਸੀ, ਇੰਨੇ ਸੋਹਣੇ ਬਾਗ। ਫਿਰ ਧੰਨ ਗੁਰੂ ਹਰਰਾਏ ਪਾਤਸ਼ਾਹ ਜੀ ਨੇ ਦੁਨੀਆ ਦਾ, ਹਿੰਦੁਸਤਾਨ ਦਾ ਸਭ ਤੋਂ ਵੱਡਾ ਦਵਾਖਾਨਾ ਜਿਹੜਾ ਹੈ, ਜਿਹਨੂੰ ਉਸ ਵੇਲੇ ਸਫਾਖਾਨਾ ਕਿਹਾ ਜਾਂਦਾ ਸੀ, ਉਹ ਕੀਰਤਪੁਰ ਸਾਹਿਬ ਜੀ ਦੀ ਧਰਤੀ ਤੇ ਲਾਇਆ। ਚੇਤੇ ਰੱਖਿਓ, ਇਸ ਹਿੰਦੁਸਤਾਨ ਦਾ ਬਾਦਸ਼ਾਹ ਸੀ ਜਿਹੜਾ ਉਸ ਵੇਲੇ ਜਹਾਂਗੀਰ, ਇਹਦਾ ਪੁੱਤਰ ਸੀ ਦਾਰਾ ਸ਼ਿਕੋਹ। ਔਰੰਗਜ਼ੇਬ ਨੇ ਆਪ ਧੋਖੇ ਦੇ ਨਾਲ ਇਸ ਕਾਰਨ ਕਿ ਜਿਹੜੀ ਗੱਦੀ ਏ, ਤਖਤ ਹੈ, ਮੈਨੂੰ ਮਿਲ ਜਾਏ, ਆਪਣੇ ਵੱਡੇ ਭਰਾ ਨੂੰ ਸ਼ੇਰ ਦੀ ਮੁੱਛ ਦਾ ਵਾਲ ਖਾਣੇ ਵਿੱਚ ਪਾ ਕੇ ਖਵਾ ਦਿੱਤਾ। ਇਹਨੇ ਪਹਿਲੋਂ ਸਾਰੀ ਪੜਤਾਲ ਕਰ ਲਈ ਵੀ ਜੇ ਅੰਦਰ ਚਲਾ ਗਿਆ ਮੈਦੇ ਵਿੱਚ ਤੇ ਇਹਨੇ ਗਲਣਾ ਨਹੀਂ, ਇਸ ਵਾਲ ਕਰਕੇ ਮੇਰੇ ਭਰਾ ਦੀ ਸਹਿਜੇ ਸਹਿਜੇ ਮੌਤ ਹੋ ਜਾਏਗੀ ਤੇ ਮੁੜ ਕੇ ਮੇਰਾ ਪਿਓ ਮੈਨੂੰ ਇਸ ਤਖਤ ਦੇ ਉੱਪਰ ਬਿਠਾ ਦੇਗਾ। ਇਹ ਔਰੰਗਜ਼ੇਬ ਦੀ ਮਨਸਾ ਸੀ। ਪਰ ਜਦੋਂ ਧੰਨ ਗੁਰੂ ਹਰ ਇਹਦੇ ਦਾਰਾ ਸ਼ਿਕੋ, ਇਹਦੀ ਤਬੀਅਤ ਦਿਨੋਂ ਦਿਨ ਖਰਾਬ ਹੋਣ ਲੱਗੀ, ਪੂਰੇ ਹਿੰਦੁਸਤਾਨ ਕੀ ਵਿਦੇਸ਼ਾਂ ਤੋਂ ਵੀ ਜਿਹੜੇ ਵੈਦ ਹਕੀਮ ਬੁਲਾਏ ਗਏ, ਪਰ ਉਹਦੀ ਸਿਹਤ ਵਿੱਚ ਕੋਈ ਸੁਧਾਰ ਨਾ ਆਵੇ। ਫਿਰ ਕਿਸੇ ਚੰਗੇ ਵੈਦ ਨੇ ਆਖਿਆ ਵੀ ਇਹਦੇ ਲਈ ਕੁਝ ਦਵਾਈਆਂ ਚਾਹੀਦੀਆਂ ਨੇ, ਦੇਸੀ ਚੀਜ਼ਾਂ ਚਾਹੀਦੀਆਂ ਨੇ, ਜਿਵੇਂ ਹਰੜ, ਇੱਕ ਕਿਸਮ ਦਾ ਲੌਂਗ, ਉਹ ਚੀਜ਼ਾਂ ਕਾਫੀ ਕੁਝ ਕਹਿ ਕੇ ਤੇ ਇਹ ਚੀਜ਼ਾਂ ਮੰਗਵਾਓ, ਇਹਨਾਂ ਚੀਜ਼ਾਂ ਨੂੰ ਪੀਸ ਕੇ ਜੇ ਇਹਨੂੰ ਖਵਾਇਆ ਜਾਏ ਤੇ ਹੋ ਸਕਦਾ ਇਹਦੀ ਸਿਹਤ ਵਿੱਚ ਸੁਧਾਰ ਆ ਜਾਏ। ਤੇ ਧਿਆਨ ਦੇਣਾ, ਪੂਰੀ ਦੁਨੀਆ ਦੇ ਅੰਦਰੋਂ ਇਹ ਚੀਜ਼ਾਂ ਸਿਰਫ ਧੰਨ ਗੁਰੂ ਹਰਰਾਏ ਸਾਹਿਬ ਜੀ ਦੇ ਘਰ ਵਿੱਚੋਂ ਮਿਲੀਆਂ ਸਨ। ਸਾਨੂੰ ਮਾਣ ਹੋਣਾ ਚਾਹੀਦਾ। ਦੇਖੋ, ਅਸੀਂ ਬੜੇ ਪਿੱਛੇ ਰਹਿ ਗਏ ਇਹਨਾਂ ਚੀਜ਼ਾਂ ਤੋਂ। ਅਸੀਂ ਸਿਰਫ ਗੁਰਦੁਆਰਿਆਂ ਦੀਆਂ ਇਮਾਰਤਾਂ ਤੱਕ ਸੀਮਤ ਰਹਿ ਗਏ, ਸਾਡੇ ਕੋਲੋਂ ਸਾਰੀਆਂ ਚੀਜ਼ਾਂ ਵਿਸਰ ਗਈਆਂ। ਐਜੂਕੇਸ਼ਨ ਤੇ ਬੜਾ ਜ਼ੋਰ ਦਿੱਤਾ ਮੇਰੇ ਸਤਿਗੁਰ ਨੇ। ਗੁਰੂ ਹਰ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਤੋਂ ਲੈ ਕੇ ਗੁਰਮੁਖੀ ਦੀ ਪੜ੍ਹਾਈ ਸ਼ੁਰੂ ਕੀਤੀ ਸਤਿਗੁਰਾਂ ਨੇ। ਐਜੂਕੇਸ਼ਨ ਤੇ ਕਿੰਨਾ ਜ਼ੋਰ ਸਤਿਗੁਰਾਂ ਨੇ ਆਪਣੇ ਪੁੱਤਰਾਂ ਨੂੰ, ਪੋਤਰਿਆਂ ਨੂੰ ਕਿੰਨਾ ਪੜ੍ਹਾਇਆ, ਐਜੂਕੇਸ਼ਨ ਤੇ ਬੜਾ ਜ਼ੋਰ ਦਿੱਤਾ। ਪਰ ਅਸੀਂ ਐਜੂਕੇਸ਼ਨ ਦੇ ਅਦਾਰੇ ਜਿਹੜੇ ਬਣਾਏ, ਉਹਨਾਂ ਨੂੰ ਵੀ ਨਹੀਂ ਸੰਭਾਲ ਸਕੇ। ਸਾਡੇ ਆਪਣੇ ਬੱਚੇ ਉਹਨਾਂ ਵਿੱਚ ਪੜ੍ਹਨ ਦੇ ਲਈ ਤਿਆਰ ਨਹੀਂ, ਕਿਉਂਕਿ ਉੱਥੇ ਪੜ੍ਹਾਈ ਦਾ ਮਿਆਰ ਡਿੱਗ ਗਿਆ। ਜੇ ਅਸੀਂ ਗੁਰੂ ਸਾਹਿਬਾਨਾਂ ਦੇ ਨਾਂ ਤੇ ਕੋਈ ਕਲੀਨਿਕ, ਹਸਪਤਾਲ ਬਣਾਏ, ਅਸੀਂ ਉਹਨਾਂ ਨੂੰ ਨਹੀਂ ਸੰਭਾਲ ਸਕੇ। ਸਾਡਾ ਜ਼ੋਰ ਗੁਰਦੁਆਰਿਆਂ ਦੀਆਂ ਦੀਵਾਰਾਂ ਨੂੰ ਸੋਨੇ ਵਿੱਚ ਮੜਨ ਤੇ ਲੱਗਾ ਹੋਇਆ, ਚੇਤੇ ਰੱਖਿਓ। ਤੇ ਮੁੜ ਕੇ ਕੰਮ ਕੁਝ ਵੀ ਨਹੀਂ ਆਣਾ, ਉਪਦੇਸ਼ ਨੇ ਕੰਮ ਆਣਾ, ਉਪਦੇਸ਼ ਵੱਲ ਸਾਡੀ ਤਵੱਜੋ ਨਹੀਂ। ਮੇਰੇ ਸਤਿਗੁਰੂ ਗੁਰੂ ਹਰਰਾਏ ਪਾਤਸ਼ਾਹ ਜੀ ਨੇ ਇੰਨੀ ਕਿਰਪਾ ਕੀਤੀ, ਸਾਹਿਬ ਪਾਤਸ਼ਾਹ ਜੀ ਨੇ ਸ਼ਫਾਖਾਨਾ, ਦਵਾਖਾਨਾ ਬਣਾਇਆ। ਫਿਰ ਗੁਰੂ ਹਰਰਾਏ ਪਾਤਸ਼ਾਹ ਜੀ ਨੇ ਬੇਅੰਤ ਬਖਸ਼ਿਸ਼ਾਂ ਕੀਰਤਪੁਰ ਸਾਹਿਬ ਜੀ ਦੀ ਧਰਤੀ ਤੇ ਰਹਿੰਦਿਆਂ ਇਕੱਤੀ ਸਾਲ ਦੀ ਉਮਰ ਤੱਕ ਮੇਰੇ ਸਤਿਗੁਰ ਨੇ ਕੀਤੀਆਂ। ਇਹ ਉਹ ਸਮਾਂ ਸੀ ਜਿਹੜਾ ਸਮਾਂ ਬੜੇ ਪਿਆਰ ਦੇ ਨਾਲ, ਇਸ ਸਮੇਂ ਦੇ ਅੰਦਰ ਕੋਈ ਹਮਲਾਵਰ ਨਹੀਂ ਆਇਆ, ਕੋਈ ਹੱਲਾ ਨਹੀਂ ਹੋਇਆ। ਸਤਿਗੁਰ ਪਾਤਸ਼ਾਹ ਜੀ ਨੇ ਬਾਖੂਬੀ ਸਿੱਖੀ ਦਾ ਪ੍ਰਚਾਰ, ਗੁਰੂ ਨਾਨਕ ਸਾਹਿਬ ਜੀ ਦੀ ਸੋਚ ਦਾ ਪ੍ਰਚਾਰ ਕੀਤਾ। ਗੁਰੂ ਹਰਰਾਏ ਪਾਤਸ਼ਾਹ ਜੀ ਬਾਣੀ ਨਾਲ ਨਾ ਬੜਾ ਪਿਆਰ ਕਰਨਾ ਸਿਖਾਉਂਦੇ ਰਹੇ। ਹਾਲਾਂਕਿ ਗੁਰੂ ਹਰਰਾਏ ਸਾਹਿਬ ਜੀ ਨੇ ਇੱਕ ਵੀ ਸ਼ਬਦ, ਇੱਕ ਵੀ ਅੱਖਰ ਗੁਰਬਾਣੀ ਦੇ ਅੰਦਰ ਸਤਿਗੁਰਾਂ ਦਾ ਆਪਣਾ ਨਹੀਂ ਹੈ, ਉਹਦੇ ਕੁਝ ਹੋਰ ਇਤਿਹਾਸਕ ਕਾਰਨ ਵੀ ਨੇ। ਪਰ ਧੰਨ ਗੁਰੂ ਹਰਰਾਏ ਪਾਤਸ਼ਾਹ ਜੀ ਸਿੱਖਾਂ ਨੂੰ ਬਾਣੀ ਨਾਲ ਕਿਵੇਂ ਪਿਆਰ ਕਰਨਾ ਚਾਹੀਦਾ ਹੈ, ਇਹ ਸਤਿਗੁਰਾਂ ਨੇ ਆਪਣੇ ਇਤਿਹਾਸ ਵਿੱਚ ਸਾਨੂੰ ਦੱਸਿਆ। ਦੋ ਘਟਨਾਵਾਂ ਨੇ, ਸਮਾਂ ਇਜਾਜ਼ਤ ਨਹੀਂ ਦਿੰਦਾ ਮੈਂ ਉਹਨਾਂ ਦੀ ਡਿਟੇਲ ਵਿੱਚ ਜਾਵਾਂ, ਪਰ ਮੈਂ ਥੋੜਾ ਜਿਹਾ ਜ਼ਿਕਰ ਕਰ ਦਿਆਂ। ਪਹਿਲੀ ਘਟਨਾ, ਸਤਿਗੁਰੂ ਗੁਰੂ ਹਰਰਾਏ ਪਾਤਸ਼ਾਹ ਜੀ, ਸ਼ਾਮ ਦਾ ਸਮਾਂ, ਦਾਤਾ ਜੀ ਬਿਸਤਰ ਤੇ ਆਰਾਮ ਕਰ ਰਹੇ ਨੇ ਤੇ ਕੁਝ ਸੰਗਤਾਂ ਕਾਬੁਲ ਦੀ ਧਰਤੀ ਤੋਂ ਆਈਆਂ। ਜਿਵੇਂ ਉਸ ਵੇਲੇ ਸਿੱਖਾਂ ਦੇ ਅੰਦਰ ਵੀ ਸਾਧ ਸੰਗਤ ਜੀ ਆਪਣੇ ਵਰਗਾ ਨਹੀਂ ਸੀ ਪਿਆਰ, ਬੜਾ ਪਿਆਰ ਸੀ। ਅਸੀਂ ਤੇ ਘਰੋਂ ਚੱਲਣਾ ਹੁੰਦਾ ਨਾ, ਗੁਰਦੁਆਰੇ ਜਾਣਾ ਹੋਵੇ ਤੇ ਅਸੀਂ ਬਹਿ ਹੀ ਆਪਣੀ ਗੱਡੀ ਦੇ ਅੰਦਰ, ਤੇ ਖਿਆਲ ਕਰਿਓ ਗੱਡੀ ਦੇ ਅੰਦਰ ਵੀ ਸਾਡੇ ਕੋਲੋਂ ਗੁਰਬਾਣੀ ਨਹੀਂ ਸੁਣੀ ਜਾਂਦੀ, ਉੱਥੇ ਵੀ ਗੀਤ ਸ਼ੁਰੂ ਹੁੰਦੇ। ਇੱਕ ਵਾਰੀ ਜਦੋਂ ਚੱਲੇ, ਪੰਜ ਸੱਤ ਮਿੰਟ, ਦਸ ਮਿੰਟ ਗੁਰਬਾਣੀ ਸੁਣ ਲਈ, ਫਿਰ ਗਾਣੇ ਸ਼ੁਰੂ ਹੋ ਗਏ। ਜਦੋਂ ਗੁਰਦੁਆਰੇ ਦੇ ਨੇੜੇ ਪਹੁੰਚਣ ਵਾਲੇ ਹੋਏ, ਫਿਰ ਦੁਬਾਰਾ ਦੁਬਾਰਾ ਗੁਰਬਾਣੀ ਲਾ ਲਈ। ਹੁਣ ਇਹ ਸਾਡੀ ਮਾਨਸਿਕਤਾ ਹੈ, ਪਰ ਉਹਨਾਂ ਸਿੱਖਾਂ ਦਾ ਪਿਆਰ ਦੇਖੋ, ਉਹਨਾਂ ਨੇ ਟੋਲੀਆਂ ਦੇ ਵਿੱਚ ਚੱਲ ਕੇ ਆਣਾ, ਸਫ਼ਰ ਪੈਦਲ ਹੁੰਦੇ ਸਨ, ਮਹੀਨਿਆਂ ਦਾ ਸਮਾਂ ਲੱਗਦਾ ਸੀ ਪਹੁੰਚਣ ਤੇ, ਪਰ ਉਹਨਾਂ ਮਹੀਨਿਆਂ ਬੱਧੀ ਰਾਹ ਵਿੱਚ ਆਉਂਦੇ, ਸਫ਼ਰ ਕਰਦੇ, ਗੁਰਬਾਣੀ ਗਾਉਂਦੇ ਆਣਾ। ਸਤਿਗੁਰਾਂ ਦੇ ਕੋਲ ਆਏ, ਪਾਤਸ਼ਾਹ ਜੀ ਦਰਬਾਰ ਵਿੱਚ ਆਪਣੇ ਕਕਸ਼ ਵਿੱਚ ਬੈਠੇ ਨੇ, ਆਰਾਮ ਕਰ ਰਹੇ ਨੇ। ਸਿੱਖ ਚੋਰ ਕਰ ਰਿਹਾ ਸਤਿਗੁਰਾਂ ਦੇ ਉੱਤੇ। ਧੰਨ ਗੁਰੂ ਹਰਰਾਏ ਪਾਤਸ਼ਾਹ ਜੀ ਦੇ ਕੰਨਾਂ ਵਿੱਚ ਬਾਣੀ ਪਈ। ਸਤਿਗੁਰ ਇੱਕਦਮ ਜਲਦੀ ਨਾਲ ਉੱਠੇ। ਜਦੋਂ ਉੱਠੇ ਤੇ ਮੰਜੇ ਦਾ ਪਾਵਾ ਸਤਿਗੁਰਾਂ ਦੇ ਗੋਡੇ ਵਿੱਚ ਲੱਗਾ, ਖੂਨ ਨਿਕਲ ਆਇਆ। ਸਿੱਖ ਚੋਰ ਬਰਦਾਰ ਕਹਿੰਦਾ, ਦਾਤਾ ਜੀ ਇੰਨੀ ਜਲਦੀ ਕਿਉਂ ਕੀਤੀ? ਸਤਿਗੁਰ ਕਹਿ ਰਹੇ, ਪਾਤਸ਼ਾਹ ਜੀ ਕਹਿੰਦੇ ਨੇ ਗੁਰਬਾਣੀ ਪੜ੍ਹਦੇ ਸਿੱਖ ਆਏ ਨੇ, ਜੇ ਅਸੀਂ ਨਾ ਉੱਠੀਏ ਤੇ ਗੁਰਬਾਣੀ ਦਾ ਨਿਰਾਦਰ ਹੈ। ਤੇ ਪਾਤਸ਼ਾਹ ਜੀ ਕਹਿੰਦੇ ਨੇ, ਅੱਗੋਂ ਸਿੱਖ ਕਹਿੰਦਾ, ਚੋਰ ਬਰਦਾਰ, ਦਾਤਾ ਜੀ ਬਾਣੀ ਵੀ ਤੇ ਤੁਹਾਡੀ ਹੈ ਨਾ, ਤੁਸੀਂ ਜੋਤ ਦੇ ਮਾਲਕ ਹੋ ਤੇ ਤੁਹਾਡੀ ਜੋਤ ਵਿੱਚੋਂ ਬਾਣੀ ਪ੍ਰਗਟ ਹੋਈ ਹੈ। ਫਿਰ ਤੁਹਾਨੂੰ ਸਾਹਿਬ ਕਹਿਣ ਲੱਗੇ ਬਾਣੀ ਸਾਡੀ ਨਹੀਂ। ਧੰਨ ਗੁਰੂ ਨਾਨਕ ਪਾਤਸ਼ਾਹ ਜੀ, ਗੁਰੂ ਅਰਜਨ ਸਾਹਿਬ ਜੀ ਕਹਿੰਦੇ ਨੇ ਇਹ ਬਾਣੀ ਧੁਰ ਕੀ ਹੈ। ਤਾਂ ਹੀ ਸਤਿਗੁਰ ਨੇ ਕਿਤੇ ਬਾਣੀ ਦੇ ਅੰਦਰ ਨਹੀਂ ਆਖਿਆ ਵੀ ਮੈਂ ਬਾਣੀ ਦਾ ਉਚਾਰਨ ਕਰਦਾ। ਜਿੰਨੀਆਂ ਥਾਵਾਂ ਤੇ ਪੜੋਗੇ ਮੇਰੇ ਸਤਿਗੁਰ ਨੇ ਇੱਕੋ ਹੀ ਗੱਲ ਆਖੀ, ਜੈਸੀ ਮੈਂ ਆਵੈ ਖਸਮ ਕੀ ਬਾਣੀ। ਇਹ ਖਸਮ ਦੇ ਬੋਲ ਨੇ। ਗੁਰੂ ਹਰਰਾਏ ਪਾਤਸ਼ਾਹ ਜੀ ਸਿੱਖਾਂ ਨੂੰ ਕਹਿਣ ਲੱਗੇ, ਸਿੱਖੋ ਹਮੇਸ਼ਾ ਚੇਤੇ ਰੱਖਿਓ, ਜਿੰਨਾ ਬਾਣੀ ਦਾ ਅਦਬ ਕਰੋਗੇ ਕਰਤਾਰ ਕਰਤੇ ਅਕਾਲ ਪੁਰਖ ਦੀਆਂ ਉਨੀਆਂ ਖੁਸ਼ੀਆਂ ਤੁਹਾਨੂੰ ਮਿਲਣਗੀਆਂ। ਸਾਹਿਬ ਜੀ ਨੇ ਆਪਣੀ ਮੁਬਾਰਕ ਰਸਨਾ ਤੋਂ ਜਿਹੜੇ ਬਚਨ ਆਖੇ, ਉਹਨੂੰ ਗਿਆਨੀ ਗਿਆਨ ਸਿੰਘ ਜੀ ਤਵਾਰੀਖ ਗੁਰੂ ਖਾਲਸਾ ਦੇ ਅੰਦਰ ਲਿਖਦੇ ਨੇ, ਕਹਿੰਦੇ ਨੇ ਜਿਨ ਭੈ ਅਦਬ ਨਾ ਬਾਣੀ ਧਾਰਾ, ਜਾਨੋ ਸੋ ਸਿੱਖ ਨਾਹੇ ਹਮਾਰਾ। ਜਿਹਨੇ ਬਾਣੀ ਦੇ ਪ੍ਰਤੀ ਅਦਬ ਨਹੀਂ ਰੱਖਿਆ ਉਹ ਸਾਡਾ ਸਿੱਖ ਹੀ ਨਹੀਂ ਹੋ ਸਕਦਾ। ਇਹ ਹੈ ਪਿਆਰ। ਦੂਜੀ ਘਟਨਾ, ਆਪਣਾ ਹੀ ਪੁੱਤਰ ਹੈ ਗੁਰੂ ਹਰਰਾਏ ਸਾਹਿਬ ਜੀ ਦਾ, ਬਾਬਾ ਰਾਮ ਰਾਏ। ਦੋ ਪੁੱਤਰ ਨੇ ਸਤਿਗੁਰਾਂ ਦੇ, ਵੱਡੇ ਪੁੱਤਰ ਦਾ ਨਾਮ ਹੈ ਬਾਬਾ ਰਾਮ ਰਾਏ, ਛੋਟੇ ਪੁੱਤਰ ਦਾ ਨਾਮ ਹੈ ਗੁਰੂ Harkrishan sahib ji. ਆਪਣੇ ਪੁੱਤਰ ਧੰਨ ਗੁਰੂ ਹਰਰਾਏ ਪਾਤਸ਼ਾਹ ਜੀ ਨੇ ਬਾਬਾ ਰਾਮ ਰਾਏ ਨੂੰ ਔਰੰਗਜ਼ੇਬ ਦੇ ਕਹਿਣ ਦੇ ਉੱਤੇ ਦਿੱਲੀ ਭੇਜਿਆ, ਕਿਉਂਕਿ ਜਿਹੜੇ ਗੁਰੂ ਘਰ ਦੇ ਨਾਲ ਦੁੱਖ ਰੱਖਣ ਵਾਲੇ ਬੰਦੇ ਸਨ ਉਹਨਾਂ ਨੇ ਸ਼ਿਕਾਇਤਾਂ ਕੀਤੀਆਂ। ਉਹਨਾਂ ਸ਼ਿਕਾਇਤਾਂ ਦੇ ਇਵਜ਼ ਵਜੋਂ, ਕਿਉਂਕਿ ਔਰੰਗਜ਼ੇਬ ਬਾਦਸ਼ਾਹ ਹੈ ਹਿੰਦੁਸਤਾਨ ਦਾ, ਬਾਦਸ਼ਾਹ ਨੇ ਆਪਣੇ ਅਹਿਲਕਾਰ ਭੇਜੇ ਕੀਰਤਪੁਰ ਵੀ ਸਾਨੂੰ ਅਸੀਂ ਚਾਹੁੰਦੇ ਹਾਂ ਧੰਨ ਗੁਰੂ ਹਰਰਾਏ ਪਾਤਸ਼ਾਹ ਜੀ ਤੁਹਾਨੂੰ ਮਿਲੀਏ ਤੇ ਸਾਨੂੰ ਮਿਲਣ ਲਈ ਦਿੱਲੀ ਆਓ। ਸਤਿਗੁਰ ਆਪ ਨਹੀਂ ਆਏ, ਧੰਨ ਗੁਰੂ ਹਰਰਾਏ ਪਾਤਸ਼ਾਹ ਜੀ ਆਪਣੇ ਪੁੱਤਰ ਬਾਬਾ ਰਾਮ ਰਾਏ ਨੂੰ ਭੇਜਿਆ। ਬਾਬਾ ਰਾਮ ਰਾਏ ਦਿੱਲੀ ਆਏ। ਇੱਥੇ ਬਾਖੂਬੀ ਇਤਿਹਾਸ ਲਿਖਦਾ, ਪਹਿਲੇ ਦਿਨ ਭਰੀ ਸਭਾ ਦੇ ਅੰਦਰ ਕਈ ਤਰ੍ਹਾਂ ਦੇ ਸਵਾਲ ਬਾਬਾ ਰਾਮ ਰਾਏ ਕੋਲੋਂ ਪੁੱਛੇ ਗਏ। ਉਹਨਾਂ ਸਾਰੇ ਸਵਾਲਾਂ ਦੇ ਜਵਾਬ ਬਾਬਾ ਰਾਮ ਰਾਏ ਨੇ ਸਤਿਗੁਰਾਂ ਦੀ ਕਿਰਪਾ ਨਾਲ ਬੜੇ ਸੋਹਣੇ ਦਿੱਤੇ। ਰਾਤ ਹੋਈ, ਚੰਗੇ ਕਕਸ਼ ਦੇ ਵਿੱਚ ਬਾਬਾ ਰਾਮ ਰਾਏ ਨੂੰ ਆਰਾਮ ਕਰਨ ਲਈ ਮਿਲਿਆ, ਹਰ ਤਰ੍ਹਾਂ ਦੇ ਭੋਜਨ, ਸਹੂਲਤਾਂ, ਸੁੱਖ। ਬਾਬਾ ਰਾਮ ਰਾਏ ਦਾ ਮਨ ਡੋਲ ਗਿਆ ਵੀ ਇੰਨਾ ਆਨੰਦ ਬਾਦਸ਼ਾਹਾਂ ਦੇ ਦਰਬਾਰ ਵਿੱਚ, ਇੰਨੀ ਖੁਸ਼ੀ, ਇੰਨਾ ਇੰਨਾ ਸਬਰ, ਇੰਨਾ ਕੁਝ ਇੰਨਾ ਕੁਝ ਵੇਖ ਕੇ ਐਸਾ ਮਨ ਭਰਮਿਆ। ਅਗਲੇ ਦਿਨ ਦੀਵਾਨ ਵਿੱਚ ਪੁੱਛਿਆ ਗਿਆ ਕਿ ਤੁਸੀਂ ਗੁਰਬਾਣੀ ਦੀ ਪੰਕਤੀ ਪੜ੍ਹਦੇ ਹੋ, ਮਿੱਟੀ ਮੁਸਲਮਾਨ ਕੀ ਭੇੜੈ ਪਈ ਕੁਮਿਆਰ, ਉੱਥੇ ਮੁਸਲਮਾਨ ਸ਼ਬਦ ਕਿਉਂ ਵਰਤਿਆ? ਸਾਡੇ ਕੋਲ ਸ਼ਿਕਾਇਤ ਆਈ ਹੈ ਵੀ ਤੁਸੀਂ ਮੁਸਲਮਾਨਾਂ ਦਾ ਨਿਰਾਦਰ ਕੀਤਾ ਇਸ ਬਾਣੀ ਦੇ ਅੰਦਰ।
ਤੇ ਅੱਗੋਂ ਬਾਬਾ ਰਾਮ ਰਾਏ ਨੇ ਜਵਾਬ ਦੇਣ ਦੀ ਬਜਾਏ ਇਹ ਸ਼ਬਦ ਕਹਿ ਦਿੱਤੇ ਕਿ ਇੱਥੇ ਮਿੱਟੀ ਮੁਸਲਮਾਨ ਕੀ ਨਹੀਂ, ਮਿੱਟੀ ਬੇਈਮਾਨ ਕੀ ਹੈ। ਇਹ ਲਿਖਾਰੀ ਦੀ ਉਕਾਈ ਕਰਕੇ ਹੋਇਆ, ਜਿਹੜਾ ਲਿਖਣ ਵਾਲਾ ਸੀ ਨਾ, ਇਹ ਉਹਦੀ ਉਕਾਈ ਕਰਕੇ ਸ਼ਬਦ ਬੇਈਮਾਨ ਤੋਂ ਮੁਸਲਮਾਨ ਲਿਖਿਆ ਗਿਆ। ਬਸ ਇਹ ਗੱਲ ਨਾਲ ਦੇ ਸਿੱਖ ਸੀ ਜਿਹੜੇ ਗਏ, ਉਹਨਾਂ ਨੂੰ ਪਤਾ ਲੱਗੀ। ਉਹਨਾਂ ਸਿੱਖਾਂ ਨੇ ਗੱਲ ਗੁਰੂ ਹਰਰਾਏ ਸਾਹਿਬ ਜੀ ਨੂੰ ਕਹੀ ਤੇ ਗੁਰੂ ਹਰਰਾਏ ਸਾਹਿਬ ਪਾਤਸ਼ਾਹ ਜੀ ਨੇ ਕਿਹਾ, ਬਾਬਾ ਰਾਮ ਰਾਏ ਨੂੰ ਕਹੋ ਉਹਦਾ ਮੁਖ ਹੁਣ ਬਾਦਸ਼ਾਹ ਵਾਲੇ, ਤਖਤਾਂ ਵਾਲੇ, ਉਹਨੂੰ ਕਹੋ ਜੇ ਉਹਦਾ ਮੁਖ ਬਾਦਸ਼ਾਹਾਂ ਵਾਲੇ ਤੇ ਅੱਜ ਤੋਂ ਬਾਅਦ ਆਪਣਾ ਮੁਖ ਉਧਰ ਹੀ ਰੱਖੇ, ਗੁਰੂ ਘਰ ਵੱਲ ਆਪਣਾ ਮੂੰਹ ਨਾ ਕਰੇ। ਇਹ ਹੈ ਗੁਰਬਾਣੀ ਨਾਲ ਪਿਆਰ ਜੋ ਮੇਰੇ ਸਤਿਗੁਰ ਜੀ ਦਰਸਾ ਰਹੇ ਨੇ। ਫਿਰ ਇੱਥੇ ਹੀ ਸਤਿਗੁਰੂ ਗੁਰੂ ਹਰਰਾਏ ਪਾਤਸ਼ਾਹ ਜੀ ਨੇ ਗੁਰਤਾ ਗੱਦੀ ਦੀ ਜ਼ਿੰਮੇਵਾਰੀ ਇਕੱਤੀ ਸਾਲ ਦੀ ਉਮਰ ਹੈ। ਵੇਖੋ, ਜਿੰਨੇ ਗੁਰੂ ਸਾਹਿਬਾਨ ਹੋਏ ਨੇ ਨਾ, ਸਿਰਫ ਤਿੰਨ ਗੁਰੂਆਂ ਨੂੰ ਛੱਡ ਕੇ, ਗੁਰੂ ਨਾਨਕ ਪਾਤਸ਼ਾਹ ਜੀ ਦੀ ਉਮਰ ਤਕਰੀਬਨ ਸਤਿਗੁਰਾਂ ਦੀ ਉਮਰ ਤਿਹੱਤਰ ਸਾਲ ਸੀ, ਗੁਰੂ ਅਮਰਦਾਸ ਪਾਤਸ਼ਾਹ ਜੀ ਦੀ ਉਮਰ ਚੁਰਾਨਵੇਂ ਸਾਲ ਹੈ, ਫਿਰ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੀ ਉਮਰ, ਮਾਫ ਕਰਨਾ, ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਆਰਬਲਾ ਚੌਵਨ ਸਾਲ ਹੈ। ਤਿੰਨ ਗੁਰੂਆਂ ਨੂੰ ਛੱਡ ਕੇ ਬਾਕੀ ਸਾਰੇ ਗੁਰੂ ਸਾਹਿਬਾਨਾਂ ਦੀ ਉਮਰ ਪੰਜਾਹ ਸਾਲ ਤੋਂ ਘੱਟ ਹੈ। ਸਿਰਫ ਇਕੱਤੀ ਸਾਲ ਦੀ ਉਮਰ ਸੀ ਧੰਨ ਗੁਰੂ ਹਰਰਾਏ ਪਾਤਸ਼ਾਹ ਜੀ। ਸਤਿਗੁਰ ਜੀ ਅੱਜ ਦੇ ਦਿਨ ਸਰੀਰ ਦਾ ਚੋਲਾ ਛੱਡਣ ਲੱਗੇ ਤੇ ਸਿੱਖ ਸੰਗਤਾਂ ਕਹਿਣ ਲੱਗੀਆਂ, ਸਤਿਗੁਰ ਜੀ ਗੁਰਤਾ ਗੱਦੀ ਕਿਹਨੂੰ ਜ਼ਿੰਮੇਵਾਰੀ ਦੇ ਕੇ ਜਾ ਰਹੇ ਹੋ? ਤੁਹਾਡਾ ਵੱਡਾ ਪੁੱਤਰ ਤੇ ਤੁਹਾਡੇ ਤੋਂ ਆਕੀ ਹੋ ਗਿਆ। ਤੇ ਸਾਹਿਬ ਪਾਤਸ਼ਾਹ ਜੀ ਨੇ ਆਖਿਆ ਸੀ ਆਪਣੇ ਛੋਟੇ ਪੁੱਤਰ ਧੰਨ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਜੀ ਨੂੰ ਗੁਰਤਾ ਗੱਦੀ ਦੀ ਜ਼ਿੰਮੇਵਾਰੀ ਦੇ ਰਿਹਾ। ਉਸ ਵੇਲੇ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਜੀ ਦੀ ਉਮਰ ਪੰਜ ਸਾਲ ਤੇ ਦੋ ਮਹੀਨੇ ਸੀ। ਸਤਿਗੁਰਾਂ ਨੇ ਗੁਰਤਾ ਗੱਦੀ ਦੀ ਜ਼ਿੰਮੇਵਾਰੀ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਜੀ ਨੂੰ ਸੌਂਪੀ ਤੇ ਗੁਰੂ ਹਰਰਾਏ ਪਾਤਸ਼ਾਹ ਜੀ ਅੱਜ ਦੇ ਦਿਨ ਜੋਤੀ ਜੋਤ ਸਮਾਏ। ਤੇ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਜੀ ਉਹਨਾਂ ਨੇ ਇਸ ਉਮਰ ਦੇ ਅੰਦਰ, ਕਿਉਂਕਿ ਸਤਿਗੁਰਾਂ ਦਾ ਪਿਆਰ ਬੜਾ ਸੀ ਬਾਣੀ ਨਾਲ, ਗੁਰੂ ਹਰਕ੍ਰਿਸ਼ਨ ਸਾਹਿਬ ਜੀ ਇਤਿਹਾਸ ਲਿਖਦਾ ਹੈ, ਅਜੇ ਸਤਿਗੁਰ ਜੀ ਜਦੋਂ ਬਹਿੰਦੇ ਸਨ ਨਾ ਮਹਾਰਾਜ ਦੇ, ਜਦੋਂ ਸਤਿਗੁਰਾਂ ਦੇ ਸਰੂਪ ਤਿਆਰ ਹੋ ਗਏ ਸੀ ਉਸ ਸਮੇਂ ਦੇ ਅੰਦਰ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਪਾਦਨਾ ਕੀਤੀ ਤੇ ਜਦੋਂ ਪਾਠ ਕਰਨਾ ਹੁੰਦਾ ਸੀ ਨਾ, ਧੰਨ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਜੀ ਆਪ ਵੱਡਾ ਉੱਚਾ ਆਸਣ ਲਾ ਕੇ ਬਹਿ ਕੇ ਪਾਠ ਕਰਦੇ ਸਨ। ਛੋਟੀ ਜੀ ਦੀ ਉਮਰ ਦੇ ਅੰਦਰ ਤਕਰੀਬਨ ਢਾਈ ਤਿੰਨ ਸਾਲ ਜਦੋਂ ਬੋਲਣਾ ਸਿੱਖੇ ਸਤਿਗੁਰ ਜੀ, ਸਤਿਗੁਰ ਗੁਰਬਾਣੀ ਦਾ ਪਾਠ ਇੰਨੀ ਮਧੁਰ ਆਵਾਜ਼ ਵਿੱਚ ਕਰਦੇ ਸਨ ਕਿ ਸਿੱਖ ਸੰਗਤਾਂ ਬੈਠ ਕੇ ਸੁਣਦੀਆਂ ਸਨ। ਦਾਤਾ ਜੀ ਧੰਨ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਜੀ ਆਪ ਗੁਰਤਾ ਗੱਦੀ ਤੇ ਆਸੀਨ ਹੋਏ ਤੇ ਫਿਰ ਜਦੋਂ ਵੀ ਕੋਈ ਜਵਾਬ ਦੇਣਾ ਹੁੰਦਾ ਸੀ, ਗੁਰੂ ਹਰਕ੍ਰਿਸ਼ਨ ਪਾਤਸ਼ਾਹ ਜੀ ਗੁਰਬਾਣੀ ਦੀ ਪੰਕਤੀ ਪੜ੍ਹ ਕੇ ਜਵਾਬ ਦਿੰਦੇ ਸਨ। ਸਤਿਗੁਰਾਂ ਕੋਲ ਇੱਕ ਛੜੀ ਹੁੰਦੀ ਸੀ ਹੱਥ ਵਿੱਚ, ਦਾਤਾ ਜੀ ਉਹ ਛੜੀ ਲੈਂਦੇ ਸਨ। ਜਿਹਨੂੰ ਉਪਦੇਸ਼ ਕਰਨਾ ਹੁੰਦਾ ਸੀ, ਕੋਈ ਉਪਦੇਸ਼ ਸਤਿਗੁਰ ਜੀ ਹੋਰ ਤਰੀਕੇ ਨਾਲ ਨਹੀਂ, ਛੜੀ ਸਿਰ ਤੇ ਰੱਖ ਕੇ ਤੇ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਜੀ ਗੁਰਬਾਣੀ ਦੀਆਂ ਪੰਕਤੀਆਂ ਪੜ੍ਹ ਕੇ ਉਹ ਜਵਾਬ ਗੱਲ ਕਰਦੇ ਹੁੰਦੇ ਸਨ। ਕਿੰਨੀਆਂ ਐਸੀਆਂ ਘਟਨਾਵਾਂ ਵਾਪਰੀਆਂ ਕੀਰਤਪੁਰ ਸਾਹਿਬ ਦੀ ਧਰਤੀ ਤੇ, ਭਾਵੇਂ ਉਹ ਰਾਜਾ ਰਾਮ ਸਿੰਘ ਦੀ ਹੋਵੇ, ਭਾਵੇਂ ਉਹ ਚੋਰ ਜਸਵੰਤ ਸਿੰਘ ਦੀ ਹੋਵੇ, ਜਿਹੜੇ ਇਸ ਕਰਕੇ ਗੁਰੂ ਚਰਨਾਂ ਵਿੱਚ ਆਏ ਤੇ ਸਤਿਗੁਰਾਂ ਨੇ ਛੜੀ ਸਿਰ ਤੇ ਰੱਖ ਕੇ ਉਪਦੇਸ਼ ਬਾਣੀ ਦੇ ਰਾਹੀਂ ਦਿੱਤਾ। ਜਿਹੜਾ ਜਸਵੰਤ ਸੀ, ਉਹਨੂੰ ਸਤਿਗੁਰਾਂ ਨੇ ਸਿਰ ਤੇ ਛੜੀ ਰੱਖ ਕੇ ਬਚਨ ਆਖਿਆ ਸੀ, ਚੋਰ ਕੀ ਹਾਮਾ ਭਰੈ ਨਾ ਕੋਏ, ਚੋਰ ਕੀਆ ਚੰਗਾ ਕਿਉ ਹੋਏ। ਜਦੋਂ ਰਾਜਾ ਰਾਮ ਸਿੰਘ ਆਇਆ, ਉਹਨੇ ਜੰਮਦਿਆਂ ਧੀ ਨੂੰ ਮਾਰ ਦੇਣਾ, ਸਤਿਗੁਰਾਂ ਨੇ ਦਰਬਾਰ ਵਿੱਚ ਨਹੀਂ ਵੜਨ ਦਿੱਤਾ। ਤੇ ਜਦੋਂ ਦਰਬਾਰ ਵਿੱਚ ਭੁੱਲ ਬਖਸ਼ਾ ਕੇ ਆਇਆ ਤੇ ਸਾਹਿਬ ਨੇ ਇੱਕੋ ਹੀ ਗੱਲ ਆਖੀ, ਪਾਤਸ਼ਾਹ ਕਹਿਣ ਲੱਗੇ, ਸੋ ਕਿਉ ਮੰਦਾ ਆਖੀਏ ਜਿਤ ਜੰਮੈ ਰਾਜਾਨ। ਐਸੇ ਮੇਰੇ ਧੰਨ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਜੀ ਬੇਅੰਤ ਬਖਸ਼ਿਸ਼ਾਂ ਦੇ ਮਾਲਕ, ਜਿਨ੍ਹਾਂ ਦਾ ਅੱਜ ਗੁਰਤਾ ਗੱਦੀ ਨਿਸ਼ੀਨੀ ਪੁਰਬ ਤੁਸੀਂ ਗੁਰੂ ਗੋਦ ਵਿੱਚ ਬੈਠ ਕੇ ਮਨਾ ਰਹੇ ਹੋ। ਬੇਅੰਤ ਲਮੇਰਾ ਸਤਿਗੁਰਾਂ ਦਾ ਇਤਿਹਾਸ ਔਰ ਬਖਸ਼ਿਸ਼ਾਂ ਨਾਲ ਭਰਿਆ ਹੈ। ਸਤ।